ਬੇਨਤੀ ਕਰਨ ਲੱਗੇ ਹਾਂ ਕਿ ਜੋ ਰਾਵੀ ਦਾ ਬੰਨ ਜਿਹੜਾ ਟੁੱਟਾ ਹੋਇਆ ਹੈ, ਤੁਸੀਂ ਸਾਰੇ ਦੇਖ ਰਹੇ ਜੀ ਇਸ ਮਾਹੌਲ ਨੂੰ। ਸੋ ਕਲਾਨੌਰ ਤੋਂ ਪਿੰਡ ਚੰਦੂ ਵਡਾਲਾ ਹੈ, ਉਹਦੇ ਤੋਂ ਇਹ ਬੰਨ, ਧੁੱਸੀ ਦਾ ਬੰਨ ਟੁੱਟਾ ਹੈ। ਸੋ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਵੀ ਮਹਿਕਮੇ ਦਾ ਬੰਦਾ ਇਹ ਇੱਥੋਂ ਤੱਕ ਨਹੀਂ ਪਹੁੰਚਿਆ। ਸਾਰੇ ਲਾਗੇ ਦੇ ਪਿੰਡ ਜਿਹੜੇ ਨੇ ਉਹ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ ਔਰ ਪਿੰਡਾਂ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਜਿਹੜੇ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਬੰਨ ਜਿਹੜਾ ਨੇ ਉਹ ਬੰਨਿਆ ਨਹੀਂ ਜਾ ਰਿਹਾ ਕਿਉਂਕਿ ਪਾਣੀ ਦੀ ਰਫ਼ਤਾਰ ਜ਼ਿਆਦਾ ਹੈ, ਪਾਣੀ ਪੂਰਾ ਤੇਜ਼ ਚੱਲ ਰਿਹਾ ਹੈ। ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਦੇ ਅੱਗੇ ਵੀ ਔਰ ਸਰਕਾਰਾਂ ਦੇ ਅੱਗੇ ਵੀ ਬੇਨਤੀ ਆ, ਮਹਿਕਮੇ ਦੇ ਅੱਗੇ ਵੀ ਬੇਨਤੀ ਆ ਕਿ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇਹਦੇ ਇੰਤਜ਼ਾਮ ਕੀਤੇ ਜਾਣ। ਕਲਾਨੌਰ ਤੋਂ ਚੰਦੂ ਵਡਾਲਾ ਖਾਸਾ ਕਰਕੇ ਪਿੰਡ ਨੂੰ ਲਿਖਿਆ ਜਾਂਦਾ ਹੈ ਔਰ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇੱਥੇ ਅਜੇ ਤੱਕ ਕੋਈ ਵੀ ਮਹਿਕਮੇ ਦਾ ਬੰਦਾ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਵੀ ਟੀਮਾਂ ਜਿਹੜੀਆਂ ਨੇ ਇੱਥੇ ਨਹੀਂ ਪਹੁੰਚੀਆਂ। ਸੋ ਵੱਧ ਤੋਂ ਵੱਧ ਟੀਮਾਂ ਜਿਹੜੀਆਂ ਨੇ ਇੱਥੇ ਪਹੁੰਚਣ ਤਾਂ ਜੋ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾਣ। ਸਾਰਿਆਂ ਦਾ ਧੰਨਵਾਦ। ਜੈ ਮਸੀਹ। ਪੈਲੀਆਂ ਦੇ ਵਿੱਚ ਉਹਨਾਂ ਦੇ ਜਿਹੜੇ ਕੋਠੇ ਨੇ ਉਹ ਦਸ ਦਸ ਫੁੱਟ ਨੇ ਕਰੀਬ ਜਿਹੜੇ ਡੁੱਬ ਚੁੱਕੇ ਨੇ। ਸੋ ਆ ਤੁਹਾਨੂੰ ਦਿਖਾਏ ਜਾ ਰਹੇ ਨੇ ਵਿੱਚ ਕੋਠੇ ਜਿਹੜੇ ਨੇ। ਸੋ ਅੱਗੇ ਟਰਾਂਸਫਰ ਹੈ, ਟਰਾਂਸਫਰ ਜਿਹੜਾ ਉਹ ਵੀ ਪੂਰਾ ਜਿਹੜਾ ਹੈ ਡੁੱਬ ਚੁੱਕਾ, ਥੋੜਾ ਹੀ ਰਹਿ ਗਿਆ। ਸੋ ਕਾਫੀ ਹਾਈਟ ਤੇ ਹੁੰਦਾ ਹੈ ਜਿਹੜਾ ਟਰਾਂਸਫਰ ਲਗਾਇਆ ਹੁੰਦਾ। ਸੋ ਤੁਸੀਂ ਦੇਖ ਸਕਦੇ ਜੇ ਵੀ ਪੂਰੀ ਜਿਹੜੀ ਹੈ ਮਾਰ ਪਾਣੀ ਦੀ ਵੱਧ ਚੁੱਕੀ ਹੈ। ਸੋ ਪ੍ਰਸ਼ਾਸਨ ਦੇ ਅੱਗੇ, ਮਹਿਕਮੇ ਦੇ ਅੱਗੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾਣ ਤਾਂ ਜੋ ਬਚਾਅ ਹੋ ਸਕੇ।
ਨਾ ਟੈਪਰ ਜੀ ਥੱਲੇ
ਨਹੀਂ ਨਹੀਂ,
ਪਾਣੀ ਬਾਅਦ ਇੱਥੇ ਤਰ੍ਹਾਂ ਪਾਣੀ ਆਉਣ ਕਿੱਦਾਂ ਡਿਆ ਵਾ ਵੇਖੋ।
ਲਾ ਆ ਗਿਆ ਉਹ ਗੇਟ ਨੂੰ ਆਉਂਦਾ ਵੇਖਣਾ ਤੇ ਕਿੰਨਾ ਆਉਣਾ ਇਹਦਾ।
ਸੋ ਆਹ ਤੁਸੀਂ ਦੇਖ ਸਕਦੇ ਜੇ ਰਾਵੀ ਦਰਿਆ ਦਾ ਬੰਨ ਜਿਹੜਾ ਹੈ, ਉਹ ਟੁੱਟ ਚੁੱਕਾ ਆ। ਸੋ ਗੁਰਦਾਸਪੁਰ ਤੋਂ ਕਲਾਨੌਰ ਖਾਸਾ ਪਿੰਡ ਆ, ਖਾਸੇ ਤੋਂ ਜਿਹੜਾ ਧੁੱਸੀ ਦਾ ਬੰਨ ਆ ਉਹ ਟੁੱਟ ਚੁੱਕਾ ਤੇ ਪੂਰੇ ਜ਼ੋਰ ਤੇ ਜਿਹੜਾ ਪਾਣੀ ਚੱਲ ਰਿਹਾ। ਪਿੰਡ ਵਾਸੀ ਪੂਰੇ ਜਿਹੜੇ ਨੇ, ਲਾਗੇ ਲਾਗੇ ਦੇ ਪਿੰਡ ਵੀ ਜਿਹੜੇ ਨੇ ਉਹ ਪਾਣੀ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹ ਵੱਧ ਨਹੀਂ ਰਿਹਾ। ਸੋ ਪਾਣੀ ਦੀ ਜਿਹੜੀ ਰਫ਼ਤਾਰ ਆ, ਪਾਣੀ ਦੀ ਜਿਹੜੀ ਸਪੀਡ ਆ ਉਹ ਬਹੁਤ ਜ਼ਿਆਦਾ ਵਾ। ਸੋ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਪਾਣੀ ਨੂੰ ਜਿਹੜਾ ਬੰਨਣਾ ਬੜਾ ਔਖਾ ਵਾ। ਸੋ ਪ੍ਰਸ਼ਾਸਨ ਨੂੰ ਤੇ ਮਹਿਕਮੇ ਨੂੰ ਇਹਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਆ ਕਿ ਉਹ ਇਹਦੇ ਤੇ ਆ ਕੇ ਕੰਟਰੋਲ ਕਰਨ, ਕੋਈ ਵੀ ਇੰਤਜ਼ਾਮ ਕਰਕੇ ਜਿਹੜਾ ਵਾ, ਤਾਂ ਜੋ ਫਸਲਾਂ ਦੀ ਵੀ ਜਿਹੜੀ ਆ ਫਸਲਾਂ ਦਾ ਵੀ ਬਚਾਅ ਹੋ ਸਕੇ ਤੇ ਜਾਨੀ ਮਾਨੀ ਵੀ ਕੋਈ ਨੁਕਸਾਨ ਨਾ ਹੋ ਸਕੇ। ਪਿੰਡ ਨੇ ਲਾਗੇ ਨਾਲ ਹੀ ਪਿੰਡ ਆ ਖਾਸਾ। ਸੋ ਬਹੁਤ ਤੇਜ਼ੀ ਦੇ ਨਾਲ ਜਿਹੜਾ ਪਾਣੀ ਰਾਵੀ ਦਰਿਆ ਜਿਹੜਾ ਉਹ ਇੱਧਰ ਨੂੰ ਪਾਣੀ ਦੀ ਮਾਰ ਮਾਰ ਰਿਹਾ। ਸੋ ਮੈਂ ਕਹਾਂਗਾ ਕੈਮਰੇ ਵਾਲਿਆਂ ਨੂੰ ਕਿ ਇੱਧਰ ਦੀ ਸਾਈਡ ਜਿਹੜੀ ਆ ਉਹ ਵਿਖਾਈ ਜਾਵੇ ਤਾਂ ਜੋ ਇਹ ਸਾਰੇ ਦੇਖ ਸਕਣ ਕਿ ਪਾਣੀ ਦੀ ਮਾਰ ਜਿਹੜੀ ਉਹ ਕਿੰਨੀ ਮਾਰੀ ਹੈ।
ਹਾਂਜੀ, ਆ ਜਾਓ, ਗਲੋਬਲ ਦਾ ਪਾ ਲਿਆ ਮੈਂ ਲੱਗ ਗਿਆ। ਸੋ ਆ ਤੁਸੀਂ ਦੇਖ ਸਕਦੇ ਜੇ ਰਾਵੀ ਦਰਿਆ ਦਾ ਬੰਨ ਜਿਹੜਾ ਹੈ, ਉਹ ਟੁੱਟ ਚੁੱਕਾ ਆ। ਸੋ ਗੁਰਦਾਸਪੁਰ ਤੋਂ ਕਲਾਨੌਰ ਖਾਸਾ ਪਿੰਡ ਆ, ਖਾਸੇ ਤੋਂ ਜਿਹੜਾ ਧੁੱਸੀ ਦਾ ਬੰਨ ਆ ਉਹ ਟੁੱਟ ਚੁੱਕਾ ਤੇ ਪੂਰੇ ਜ਼ੋਰ ਤੇ ਜਿਹੜਾ ਪਾਣੀ ਚੱਲ ਰਿਹਾ। ਪਿੰਡ ਵਾਸੀ ਪੂਰੇ ਜਿਹੜੇ ਨੇ, ਲਾਗੇ ਲਾਗੇ ਦੇ ਪਿੰਡ ਵੀ ਜਿਹੜੇ ਨੇ ਉਹ ਪਾਣੀ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹ ਵੱਧ ਨਹੀਂ ਰਿਹਾ। ਸੋ ਪਾਣੀ ਦੀ ਜਿਹੜੀ ਰਫ਼ਤਾਰ ਆ, ਪਾਣੀ ਦੀ ਜਿਹੜੀ ਸਪੀਡ ਆ, ਉਹ ਬਹੁਤ ਜ਼ਿਆਦਾ ਵਾ। ਸੋ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਪਾਣੀ ਨੂੰ ਜਿਹੜਾ ਬੰਨਣਾ ਬੜਾ ਔਖਾ ਵਾ। ਸੋ ਪ੍ਰਸ਼ਾਸਨ ਨੂੰ ਤੇ ਮਹਿਕਮੇ ਨੂੰ ਇਹਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਆ ਵੀ ਉਹ ਇਹਦੇ ਤੇ ਆ ਕੇ ਕੰਟਰੋਲ ਕਰਨ, ਕੋਈ ਵੀ ਇੰਤਜ਼ਾਮ ਕਰਕੇ ਜਿਹੜਾ ਵਾ, ਤਾਂ ਜੋ ਫਸਲਾਂ ਦੀ ਵੀ ਜਿਹੜੀ ਆ, ਫਸਲਾਂ ਦਾ ਵੀ ਬਚਾਅ ਹੋ ਸਕੇ ਤੇ ਜਾਨੀ ਮਾਨੀ ਵੀ ਕੋਈ ਨੁਕਸਾਨ ਨਾ ਹੋ ਸਕੇ। ਪਿੰਡ ਨੇ ਲਾਗੇ, ਨਾਲ ਹੀ ਪਿੰਡ ਆ ਖਾਸਾ। ਸੋ ਬਹੁਤ ਤੇਜ਼ੀ ਦੇ ਨਾਲ ਜਿਹੜਾ ਪਾਣੀ ਰਾਵੀ ਦਰਿਆ ਜਿਹੜਾ ਉਹ ਇੱਧਰ ਨੂੰ ਪਾਣੀ ਦੀ ਮਾਰ ਮਾਰ ਰਿਹਾ। ਸੋ ਮੈਂ ਕਹਾਂਗਾ ਕੈਮਰੇ ਵਾਲਿਆਂ ਨੂੰ ਕਿ ਇੱਧਰ ਦੀ ਸਾਈਡ ਜਿਹੜੀ ਆ ਉਹ ਵਿਖਾਈ ਜਾਵੇ, ਤਾਂ ਜੋ ਇਹ ਸਾਰੇ ਦੇਖ ਸਕਣ ਕਿ ਪਾਣੀ ਦੀ ਮਾਰ ਜਿਹੜੀ ਆ ਉਹ ਕਿੰਨੀ ਵੱਜ ਰਹੀ ਹੈ।